ਕੀ ਉਦਘਾਟਨ? ਇਹ ਚੀਜ਼ਾਂ ਕਰਾਉਣ ਨਾਲ ਕੁਝ ਨਹੀਂ। ਜੇ ਜਿੰਨਾ ਪੈਸਾ ਤੁਸੀਂ ਇੱਥੇ ਲਾਇਆ, ਓਨਾ ਪੈਸਾ ਵਾਸ਼ਰੂਮ ਬਣਾਉਣ ਚ ਲਾ ਦਿਓ। ਵਾਸ਼ਰੂਮ ਤਿਆਰ ਹੁਣ ਹੋ ਰਹੇ ਨੇ ਕਿਉਂਕਿ ਇਹਨਾਂ ਨੇ ਆਣਾ ਸੀ।
ਹਾਂ,
ਪਹਿਲਾਂ ਕਿੱਥੇ ਵਾਸ਼ਰੂਮ ਸੀ? ਤੁਸੀਂ ਵਾਸ਼ਰੂਮ ਪਹਿਲਾਂ ਅਵੇਲੇਬਲ ਕਰਾਓ। ਆਹ ਚੀਜ਼ਾਂ ਕਰਾਉਣਾ ਕੀ ਹੋ ਜਾਊਗਾ? ਕੁਝ ਹੋ ਜਾਊਗਾ? ਦੱਸੋ।
ਤੇ ਜਿਹੜਾ
ਮੈਂ ਖੁਦ ਆਪਣੀ ਅੱਖਾਂ ਰਾਹੀਂ ਸਾਰਿਆਂ ਨੂੰ ਦੇਖਿਆ ਵੀ ਫੀਮੇਲ ਜਾਂਦੀ ਹੈ ਖੁੱਲੇ 'ਚ ਵਾਸ਼ਰੂਮ।
ਆਹ
ਆਹ ਪਾਰਕ 'ਚ ਕਦੇ ਝੂਲੇ ਨਹੀਂ ਲੱਗੇ, ਹੁਣ ਝੂਲੇ ਲੱਗ ਗਏ ਆ। ਬਾਥਰੂਮ ਨੂੰ ਤਾਲੇ ਇਹਨਾਂ ਨੇ ਸਟਾਫ ਲਈ ਰੱਖੇ ਆ, ਤਾਲੇ ਲਾ ਕੇ ਰੱਖੇ, ਜਿਹਦੇ ਸਟਾਫ ਨੇ ਜਾਣਾ ਖੋਲ ਲੈਣਾ ਵਾ। ਆਹ ਪਿੱਛੇ ਘੁਮਾਓ, ਕਦੇ ਫਾਰਮੇਸੀ ਇੱਧਰ ਸੀਗੀ, ਅੱਜ ਇੱਧਰ ਨੂੰ ਕਰਤੀ ਤਾਂ ਕਿ ਉਹਨਾਂ ਨੇ ਆਣਾ ਸੀਗਾ। ਮੈਂ ਕਹਿੰਦਾ ਕੱਲ ਨੂੰ ਉਹ ਆਪਣੇ ਘਰੋਂ ਯਾਰ ਕੋਈ ਫੀਮੇਲ ਆਂਦੀ ਆ, ਮੈਂ ਕਹਿੰਦਾ ਕਿਸੇ ਨੂੰ ਲੈ ਕੇ ਆਉਂਦੇ ਆ, ਅਸੀਂ ਸਟਾਫ ਹੋ ਕੇ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਆਪਣੇ hospital ਲਿਆਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਪ੍ਰਾਈਵੇਟ ਨਹੀਂ ਲੈ ਕੇ ਜਾਵਾਂਗੇ। ਅਸੀਂ ਕੀ ਕਰਾਂਗੇ ਵੀ ਸਾਡਾ ਸਟਾਫ ਹੀ ਹੈ, ਚਲ ਉੱਥੇ ਧਿਆਨ ਵਧੀਆ ਦਊਗਾ। ਜੇ ਉਹਨਾਂ ਨੂੰ ਵੀ ਵਾਸ਼ਰੂਮ ਨਾ ਮਿਲੇ ਤਾਂ ਤੁਸੀਂ ਕਿੱਦਾਂ ਕਰ ਲਓਗੇ, ਦੱਸੋ? ਇੰਨਾ ਪੈਸਾ ਤੁਸੀਂ ਤਿਆਰੀਆਂ ਤੇ ਲਾਇਆ, ਅਗਰ ਉਹਦੇ ਵਿੱਚ ਥੋੜਾ ਜਿਹਾ ਪੈਸਾ ਵੀ ਵਾਸ਼ਰੂਮ ਵੱਲ ਲਾ ਦਿੰਦੇ ਤੇ ਕੀ ਘਟ ਜਾਣਾ ਸੀ ਕਿਸੇ ਦਾ? ਤੁਸੀਂ ਵਾਸ਼ਰੂਮ ਪਹਿਲਾਂ ਅਵੇਲੇਬਲ ਕਰਾਓ। ਆਹ ਚੀਜ਼ਾਂ ਕਰਾਉਣਾ ਕੀ ਹੋ ਜਾਊਗਾ? ਕੁਝ ਹੋ ਜਾਊਗਾ? ਦੱਸੋ ਮੈਨੂੰ।
ਤੇ ਜਿਹੜਾ ਇੱਥੇ ਵੀਰੇ ਪਹਿਲਾਂ ਚੂਹਿਆਂ ਲਈ ਕਹਿੰਦੇ ਚੂਹੇ ਵੀ ਬਹੁਤ ਨਿਕਲਦੇ ਹੁੰਦੇ ਸੀ, ਚੂਹੇ ਬੱਚੇ ਖਾ ਜਾਂਦੇ ਕਈ ਵਾਰੀ।
ਚੂਹੇ ਬਾਰੇ ਮੈਨੂੰ ਚੂਹੇ ਬਾਰੇ ਮੈਨੂੰ ਇੰਨਾ ਨਹੀਂ ਪਤਾ। ਮੈਂ ਖੁਦ ਆਪਣੀ ਅੱਖਾਂ ਰਾਹੀਂ ਸਾਰਿਆਂ ਨੂੰ ਦੇਖਿਆ ਵੀ ਫੀਮੇਲ ਜਾਂਦੀ ਹੈ ਖੁੱਲੇ 'ਚ ਵਾਸ਼ਰੂਮ, ਮੇਲ ਪਰਸਨ ਵਾਸ਼ਰੂਮ ਨਹੀਂ ਜਾ ਪਾਉਂਦਾ।
ਆਓ ਮਾੜਾ ਦਿਖਾ ਦਿਓ ਕਿਹੜੀ ਜਗ੍ਹਾ ਜਗ੍ਹਾ
ਅੱਜ ਅੱਜ ਅੱਜ
ਉਦਘਾਟਨ ਹੋਇਆ ਵਾ ਬੜਾ ਵੱਡਾ। ਕੀ ਉਦਘਾਟਨ? ਇਹ ਚੀਜ਼ਾਂ ਕਰਾਉਣ ਨਾਲ ਕੁਝ ਨਹੀਂ। ਜੇ ਜਿੰਨਾ ਪੈਸਾ ਤੁਸੀਂ ਇੱਥੇ ਲਾਇਆ, ਓਨਾ ਪੈਸਾ ਵਾਸ਼ਰੂਮ ਬਣਾਉਣ ਚ ਲਾ ਦਿਓ।
ਵਾਸ਼ਰੂਮ ਹੈ ਹੀ ਨਹੀਂ ਜਾਣੀ ਜਾਣੀ ਕਿ ਅੱਜ ਦੇ ਦਿਨ ਚ
ਵਾਸ਼ਰੂਮ ਹੈ ਹੀ ਨਹੀਂ ਇੱਥੇ।
ਪਰ ਵਾਸ਼ਰੂਮ ਤੇ ਤਿਆਰ ਵੀ ਕਰਾਏ ਜਾ ਰਹੇ ਨੇ,
ਰੈਨੋਵੇਸ਼ਨਾਂ ਕਰਤੀਆਂ, ਚਮਕਾਤਾ ਸਾਰਾ ਕੁਝ।
ਕਿੱਥੇ ਦਿਖਾ ਰਹੇ ਨੇ?
ਉਹ ਤਿਆਰ ਕੀਤੇ ਜਾ ਰਹੇ ਨੇ ਕੁਝ ਹੋਰ।
ਵਾਸ਼ਰੂਮ ਤਿਆਰ ਹੁਣ ਹੋ ਰਹੇ ਨੇ ਕਿਉਂਕਿ ਇਹਨਾਂ ਨੇ ਆਣਾ ਸੀ।
ਹਾਂ ਹਾਂ
ਪਹਿਲਾਂ ਕਿੱਥੇ ਵਾਸ਼ਰੂਮ ਸੀ, ਦੱਸੋ? ਅੱਜ ਮੈਂ ਕਹਿੰਦਾ ਕਿਸੇ ਦੀ ਫੀਮੇਲ ਨੇ ਜਾਣਾ ਹੋਵੇ ਵਾਸ਼ਰੂਮ, ਦੱਸੋ ਕਿੱਥੇ ਜਾਊਗੀ ਫੀਮੇਲ?
ਸੋ ਫਿਰ ਉਹ ਗੱਲ ਕਹਿਣਾ ਸੌਖਾ, ਜਦੋਂ ਆਈ ਜੰਨ ਬੰਨੋ ਕੁੜੀ ਦੇ ਕੰਨ, ਜਦੋਂ ਆਈ ਜੰਨ ਵੀ ਅੱਜ ਆਣਾ ਸੀ ਤਾਂ ਅੱਜ ਬੰਨ ਦੇ,
ਹਾਂਜੀ, ਉਹੀ ਗੱਲ ਆ, ਉਹੀ ਗੱਲ ਆ। ਇਹ ਅੱਜ ਆਣਾ ਸੀ, ਸਾਰੀ ਤਿਆਰੀ। ਆਹ ਪਾਰਕ 'ਚ ਕਦੇ ਝੂਲੇ ਨਹੀਂ ਲੱਗੇ, ਹੁਣ ਝੂਲੇ ਲੱਗ ਗਏ ਆ। ਬਾਥਰੂਮ ਨੂੰ ਤਾਲੇ ਇਹਨਾਂ ਨੇ ਸਟਾਫ ਲਈ ਰੱਖੇ ਆ, ਤਾਲੇ ਲਾ ਕੇ ਰੱਖੇ, ਜਿਹਦੇ ਸਟਾਫ ਨੇ ਜਾਣਾ ਖੋਲ ਲੈਣਾ ਵਾ। ਦੱਸੋ, ਕਿਸੇ ਬਾਕੀ ਬੰਦੇ ਦੀ ਕੋਈ ਵੈਲਿਊ ਨਹੀਂ।
ਬਾਕੀ ਬੰਦਿਆਂ ਦੀ ਕੋਈ ਵੈਲਿਊ ਨਹੀਂ।
ਆਮ ਜਨਤਾ ਨੂੰ ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ।
ਬਾਈ ਜੀ, ਇਹ ਜੀ ludhiana ਮਾਡਰਨ,
ਆਹ ਪਿੱਛੇ ਘੁਮਾਓ, ਆਹ ਪਿੱਛੇ ਘੁਮਾਓ, ਕਦੇ ਫਾਰਮੇਸੀ ਇੱਧਰ ਸੀਗੀ, ਅੱਜ ਇੱਧਰ ਨੂੰ ਕਰਤੀ ਤਾਂ ਕਿ ਉਹਨਾਂ ਨੇ ਆਣਾ ਸੀਗਾ।
ਬਾਈ ਜੀ, ਬਾਈ ਜੀ, ludhiana ਮਾਡਰਨ ਮਾਡਰਨ ਬਣਾਤਾ ਹੁਣ ਤੇ ludhiana.
ਇਹ ਕਿੱਦਾਂ ਕੀਤੀ ਹੁਣ? ਕਿੱਥੇ ਬਣਾਤਾ? ਕੌਣ ਕਹਿੰਦਾ ਮਾਡਰਨ ਬਣਾਤਾ ਹੈ? ਮੈਨੂੰ ਮੈਨੂੰ ਦੱਸੋ, ਮੈਨੂੰ ਕੀ ਕੀ- ਮੈਂ ਦੱਸ ਦਿੰਦਾ ਤੁਹਾਨੂੰ ਕਿੱਥੇ ਕੀ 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 ਮਿਲਦਾ, ਕੀ ਕੀ ਨਹੀਂ ਮਿਲਦਾ।
ਕੇ ਨਾਲ ਕਿਹਾ ਜਾ ਰਿਹਾ ਕਿ ਮਹਿਲਾਵਾਂ ਨੂੰ ਇੱਥੇ ਜਿਹੜਾ ਇੱਕ ਪ੍ਰੋਪਰ ਵਾਸ਼ਰੂਮ ਨਹੀਂ ਹੈਗਾ। ਸੋ ਸਿਵਲ ਹਸਪੀਟਲ ਦੇ ਅੰਦਰ ਜਿਹੜੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਸੁਵਿਧਾ ਨਹੀਂ ਹੈਗੀ ਹੈ, ਕਿਸੇ ਵੀ ਤ- ਪ੍ਰਕਾਰ ਦਾ ਕੋਈ ਵੀ।
झूले लगाए।
ਸੋ ਬਿਲਕੁਲ ਇੱਕ ਪਾਸੇ ਜਿੱਥੇ ਕਿ ਗੱਲ ਕਰ ਲਈਏ ਲੁਧਿਆਣੇ ਦੀ ਤਾਂ ਬਿਲਕੁਲ ਇਹਨੂੰ ਮਾਡਰਨ ਸਿਟੀ ਜਿਹੜਾ ਕਿਹਾ ਜਾਂਦਾ, ਦੂਜੇ ਪਾਸੇ ਸਿਵਲ ਹਸਪੀਟਲ ਵਿਖੇ ਇੱਥੇ ਅੱਜ ਮੌਜੂਦ ਆ, ਜਿੱਥੇ ਕਿ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਆ। ਅੱਜ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਲੇਡੀਜ਼ ਜਿਹੜੀਆਂ ਨੇ ਅਹ ਉਹਨਾਂ ਲਈ ਵਾਸ਼ਰੂਮ ਜਿਹੜਾ ਤਿਆਰ ਨਹੀਂ ਕੀਤਾ ਗਿਆ। ਇਹ ਕੀ
तंग करा था। हीरा साहब ने मेरी इतनी मदद की थी कि बहुत बिल्कुल खड़े थे जी, हाँ जी, और इन पे झूठे पर्चे लगा दिए।
उस वक्त भी हम आपके साथ खड़े जब आपकी दवाई बंद कर दी, अब दवाई मिलती है।
हाँ, अब दवाई मिल रही है, लेकिन अब भी बहुत दिक्कत है, कभी देते हैं कभी नहीं देते।
ਸਫਾਈ ਚੱਲ ਰਹੀ ਪਈ ਆ, ਪਰ ਕਿਉਂ ਲੱਗਦਾ ਵਾ ਹੁਣ ਆ ਆ ਪੋਰਸ਼ਨ ਜਿਹੜਾ ਵਾ ਰਹਿ ਗਿਆ?
ਚਾਰ ਇਹਨਾਂ ਦੇ ਆਉਣ ਤੋਂ ਪਹਿਲਾਂ ਸਾਰੇ ਆਏ, ਅ, ਅ, ਯਾਨੀ ਕਿ ਇਹ ਸਾਰੀ ਪਾਰਟੀ ਵੀ ਆਈਆਂ, ਸਾਰਿਆਂ ਨੇ ਚੈੱਕ ਕੀਤਾ ਕੀ ਨਹੀਂ ਕੀ ਨਹੀਂ। ਇਹਨਾਂ ਨੇ ਆਉਣ ਤੋਂ ਪਹਿਲਾਂ ਇਹ ਚੀਜ਼ਾਂ ਹੋਈਆਂ, ਇਹਨਾਂ ਨੂੰ ਉਦੋਂ ਵੀ ਨਹੀਂ ਆਇਆ ਕਿ ਅਸੀਂ ਵਾਸ਼ਰੂਮ ਤਾਂ ਬਣਾ ਦਈਏ। ਕੱਲ ਨੂੰ ਕੋਈ ਵੀ ਜਨਤਾ ਬੋਲ ਸਕਦੀ ਹੈ। ਜਨਤਾ ਕਿਉਂ ਨਹੀਂ ਬੋਲ ਰਹੀ ਹੈ? ਜਨਤਾ ਨੂੰ ਅੱਗੇ ਨਹੀਂ ਆਉਣ ਦਿੰਦੇ ਇਹ, ਤਾਂ ਹੀ ਨਹੀਂ ਬੋਲ ਰਹੀ ਜਨਤਾ ਨੂੰ। ਮੈਂ ਕਹਿੰਦਾ ਕੱਲ ਨੂੰ ਉਹ ਆਪਣੇ ਘਰੋਂ ਯਾਰ ਕੋਈ ਫੀਮੇਲ ਆਂਦੀ ਆ, ਮੈਂ ਕਹਿੰਦਾ ਕਿਸੇ ਨੂੰ ਲੈ ਕੇ ਆਉਂਦੇ ਆ, ਅਸੀਂ ਸਟਾਫ ਹੋ ਕੇ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਆਪਣੇ hospital ਲਿਆਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਪ੍ਰਾਈਵੇਟ ਨਹੀਂ ਲੈ ਕੇ ਜਾਵਾਂਗੇ। ਅਸੀਂ ਕੀ ਕਰਾਂਗੇ ਵੀ ਸਾਡਾ ਸਟਾਫ ਹੀ ਹੈ, ਚਲ ਉੱਥੇ ਧਿਆਨ ਵਧੀਆ ਦਊਗਾ। ਜੇ ਉਹਨਾਂ ਨੂੰ ਵੀ ਵਾਸ਼ਰੂਮ ਨਾ ਮਿਲੇ ਤਾਂ ਤੁਸੀਂ ਕਿੱਦਾਂ ਕਰ ਲਓਗੇ, ਦੱਸੋ?
ਵਾਸ਼ਰੂਮ ਤਾਂ ਦੇਣਾ ਬਣਦਾ ਤੁਹਾਨੂੰ ਜਨਤਾ ਨੂੰ। ਮੈਂ ਤਾਂ ਕਹਿੰਦਾ ਦਵਾਈਆਂ ਦਾ ਹਲੇ ਬਹੁਤ ਦੂਰ ਦੀ ਗੱਲ ਹੈ, ਵਾਸ਼ਰੂਮ ਤਾਂ ਦੇ ਦਿਓ ਸਭ ਤੋਂ ਪਹਿਲਾਂ। ਬੰਦਾ ਕਿਉਂ ਭੱਜਦਾ ਸਿਵਲ ਵੱਲ ਨੂੰ? ਜ਼ਿਆਦਾਤਰ ਕਿਉਂ ਆਉਂਦਾ? ਪ੍ਰਵਾਸੀ ਆਉਂਦੇ ਆ। ਕਿਉਂ ਆਉਂਦੇ ਆ? ਇਸੇ ਲਈ ਆਉਂਦੇ ਕਿ ਵੀ ਸਾਡੇ ਕੋਲ ਪੈਸਾ ਨਹੀਂ ਹੈਗਾ ਸੀ। ਪੰਦਰਾਂ ਦੋ ਹਜ਼ਾਰ ਪੰਦਰਾਂ ਤੋਂ ਮੈਂ ਅਗਸਤ ਤੋਂ ਜੌਬ ਕਰਦਾ ਆ ਰਿਹਾ ਇਸ ਲਾਈਨ ਦੇ ਵਿੱਚ। ਮੈਂ ਐਚ I we department ਦੇਖਦਾ ਵਾਂ, ਜਿਹਦੇ ਵਿੱਚ ਕੀ ਆ, ਅਸੀਂ ਆਇਡੈਂਟੀਫਾਈ ਕਰਦੇ ਆ ਐਚ I we positive ਕਿਹੜਾ ਆ ਗਿਆ, ਉਹਨੂੰ ਇਮੀਡੀਏਟ ਦਵਾਈ ਤੇ ਪਾਉਂਦੇ ਆ, ਉਹਨੂੰ ਟਾਈਮ ਟੂ ਟਾਈਮ ਦਵਾਈਆਂ ਦਵਾਉਂਦੇ ਆ ਅਸੀਂ। ਇਹ ਕੰਮ ਸਾਡਾ ਆ, ਅਸੀਂ ਕਰਦੇ ਹੁੰਨੇ ਹਾਂ। ਪਰ ਅਸੀਂ ਜਦੋਂ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਹੇ ਹਾਂ, ਤੁਸੀਂ ਜਨਤਾ ਨੂੰ ਤਾਂ ਯਾਰ ਵਾਸ਼ ਉਹ ਦੋ ਵਾਸ਼ਰੂਮ ਕਿਉਂ ਨਹੀਂ ਦੇ ਰਹੇ ਹੋ ਵਾਸ਼ਰੂਮ?
ਭਾਈ, ਦੱਸੋਗੇ ਕਿ ਕਿਸ ਤਰੀਕੇ ਦੇ ਹਾਲਾਤ ਹੈ, ਕਿਉਂਕਿ ਅੱਜ ਸੀਐਮ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਇੱਥੇ ਪਹੁੰਚੇ ਸੀ।
ਮੇਰੀ ਗੱਲ ਸੁਣੋ ਮਾਨ ਸਾਹਿਬ, ਮੈਂ ਸਾ- ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਮੇਰੀ ਵੀ ਕੋਈ ਦੁਸ਼ਮਣੀ ਨਹੀਂ। ਮੈਂ ਵੀ ਇੱਕ ਮਿਡਲ ਕਲਾਸ ਤੋਂ ਹੀ ਆ। ਮੈਂ ਕੋਈ ਨਾ ਜ਼ਿਆਦਾ, ਮੇਰੀ ਵਾਲੇ ਗਵਰਨਮੈਂਟ ਸਰਕਾਰੀ ਜੋਬ ਮੇਰੀ ਪੱਕੀ ਨਹੀਂ ਹੈਗੀ, ਮੈਨੂੰ ਨਹੀਂ ਚਾਹੀਦੀ ਵੀ ਨਹੀਂ ਹੈ ਕਿ ਮੈਨੂੰ ਪੱਕਾ ਕਰੋ। ਜੇ ਇਹੋ ਜਿਹੇ ਕੰਮ ਹੈ, ਮੈਂ ਵੈਸੇ ਨਹੀਂ ਪੱਕਾ ਹੋਣਾ ਚਾਹੁੰਦਾ, ਠੀਕ ਹੈ ਨਾ? ਮੈਨੂੰ ਤਾਂ ਇਹ ਹੈ ਕਿ ਇਮਾਨਦਾਰੀ ਦੀ ਮੈਂ ਨੌਕਰੀ ਕਰ ਰਿਹਾ, ਰੋਟੀ ਖਾ ਰਿਹਾ, ਵਧੀਆ ਖਾ ਰਿਹਾ ਵਾਂ। ਪਰ ਜੇ ਮੈਂ ਇਹ ਕਹਿਣਾ ਵਾ, ਤੁਸੀਂ ਖੁਦ ਸੋਚ ਕੇ ਦੇਖੋ, ਇੱਕ ਆਮ ਜਨਤਾ ਨੂੰ ਸੋਚ ਕੇ ਦੇਖੋ ਕਿ ਮੈਂ ਆਮ ਜਨਤਾ ਵਾਂ, ਮੈਂ ਕੱਲ ਨੂੰ ਆਪਣੇ ਘਰੋਂ ਆਪਣੀ ਵਾਈਫ ਜਾਂ ਆਪਣੀ ਮਾਂ ਨੂੰ ਕਿਸੇ ਨੂੰ ਲੈ ਕੇ ਆਨਾ, ਬਾਈ ਚਾਂਸ ਤੁਹਾਨੂੰ ਪਤਾ ਜਦੋਂ ਏਜ ਹੋ ਜਾਂਦੀ ਆ, ਏਜ ਹੋਣ ਤੋਂ ਬਾਅਦ ਬਜ਼ੁਰਗਾਂ ਨੂੰ ਵਾਸ਼ਰੂਮ ਬਹੁਤ ਜਲਦੀ ਆਂਦਾ ਵਾ। ਤੁਸੀਂ ਵਾਸ਼ਰੂਮ ਨਹੀਂ ਦੇ ਰਹੇ ਹੋ ਬਜ਼ੁਰਗ ਨੂੰ ਇੱਕ, ਉਹ ਬਜ਼ੁਰਗ ਖੁੱਲੇ 'ਚ ਜਾ ਰਿਹਾ ਵਾ।
ਹਾਂ, ਪਰ ਅਹ, ਸ- ਜਦੋਂ ਤੇ ਪਤਾ ਲੱਗਿਆ ਵੀ ਸੀਐਮ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਇੱਥੇ ਪਹੁੰਚ ਰਹੇ, ਤਿਆਰੀਆਂ ਬੜੀ ਜ਼ੋਰਾਂ ਨਾਲ ਕੀਤੀਆਂ ਗਈਆਂ, ਹਰ ਇੱਕ ਪਾਸੇ ਗ੍ਰੀਨਰੀ ਦੀ ਪੇਂਟਿੰਗ ਸਰ।
ਤਿਆਰੀਆਂ ਕਰਨ ਦਾ ਜਿੰਨਾ ਪੈਸਾ ਤੁਸੀਂ ਤਿਆਰੀਆਂ ਤੇ ਲਾਇਆ, ਅਗਰ ਉਹਦੇ ਵਿੱਚ ਥੋੜਾ ਜਿਹਾ ਪੈਸਾ ਵੀ ਵਾਸ਼ਰੂਮ ਵੱਲ ਲਾ ਦਿੰਦੇ ਤੇ ਕੀ ਘਟ ਜਾਣਾ ਸੀ ਕਿਸੇ ਦਾ?
ਹਾਂ
ਤੁਸੀਂ ਵਾਸ਼ਰੂਮ ਤਾਂ ਘੱਟੋ ਘੱਟ ਦਵੋ।
ਹਾਂ
ਇੱਥੇ ਤੁਸੀਂ ਵਾਸ਼ਰੂਮ ਤੱਕ ਨਹੀਂ ਦਿੱਤਾ ਕਦੇ ਕਿਸੇ ਨੂੰ।
ਅੱਛਾ, ਵਾਸ਼ਰੂਮ ਵੀ ਕੁਝ ਤਿਆਰ ਕੀਤੇ ਜਾ ਰਹੇ ਨੇ। ਪਹਿਲਾਂ ਕਹਿੰਦੇ ਬਹੁਤ ਟਾਈਮ ਤੋਂ ਬੰਦ ਸੀਗੇ, ਪਰ ਹੁਣ ਖੋਲ ਦਿੱਤੇ।
ਮੈਂ ਤਾਂ ਮੈਂ ਬੰਦ ਹੁਣ ਬੰਦ ਕੀਤੇ ਸੀ ਤਾਂ ਬੰਦ ਸੀ, ਹੁਣ ਤਾਂ ਇਹਨਾਂ ਨੇ ਆਣਾ ਸੀ ਤਾਂ ਤਿਆਰ ਕਰ ਰਹੇ ਹੋ ਨਾ ਤੁਸੀਂ, ਉਦਾਂ ਕੌਣ ਕਰ ਰਿਹਾ ਸੀ ਤਿਆਰ?
ਹਾਂ ਹਾਂ ਅੱਛਾ, ਇਹ ਵਾਲੇ ਸਾਈਡ ਦੀ ਮੈਂ ਗੱਲ ਕਰਾਂ, ਸੋ ਇਹ ਪਾਸੇ ਬਿਲਕੁਲ ਗੰਦਗੀ ਹੈ।
ਇਹ ਤਾਂ ਇੱਥੇ ਤਾਂ ਲੋ- ਆਂਦੇ ਆ, ਦਰਵਾਜ਼ਾ ਖੋਲਦੇ ਨੇ, ਵਾਸ਼ਰੂਮ ਕਰਕੇ ਚੱਲ ਜਾਂਦੇ। ਅਸੀਂ ਬਕਾਇਦਾ ਲਿਖ ਕੇ ਲਾਇਆ ਇੱਥੇ ਬਾਥਰੂਮ ਕਰਨਾ ਮਨਾ ਆ। ਪਹਿਲਾਂ ਮੈਂ ਟੀਆਈ ਪ੍ਰੋਜੈਕਟ ਵਿੱਚ ਸੀਗਾ, ਟਾਰਗੇਟ ਇੰਟਰਵੈਂਸ਼ਨ, ਫਿਰ ਮੈਂ ਉਸ ਤੋਂ ਬਾਅਦ ਵਾਈਆਰਜੀ ਦੇ ਵਿੱਚ ਆਇਆ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਹੀ।
ਜੀ
ਫਿਰ ਉਸ ਤੋਂ ਬਾਅਦ ਮੈਂ ਹੁਣ ਜੇਲ੍ਹ ਦਾ ਪ੍ਰੋਜੈਕਟ ਦੇਖ ਰਿਹਾ ਵਾਂ, ਜਿਹਦੇ ਵਿੱਚ ਕੀ ਆ, ਸਾਡਾ ਜੇਲ੍ਹ ਦੇ ਵਿੱਚ ਜਿੰਨੇ ਵੀ ਕੈਦੀ ਨੇ, ਅਸੀਂ ਉਹਨਾਂ ਦਾ ਟੈਸਟ, ਟਰੀਟਮੈਂਟ ਵਗੈਰਾ ਸਭ ਕੁਝ ਅਸੀਂ ਦਿੰਦੇ ਨੇ ਐਚਆਈਵੀ ਨੂੰ ਲੈ ਕੇ।
ਜੀ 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 ਤੁਸੀਂ ਇਹ ਤੁਹਾਡੀਆਂ ਅੱਜ ਕਿਹੜੀਆਂ ਮੰਗਾਂ ਸੀ ਜਿਹੜੀਆਂ ਤੁਸੀਂ ਨਹੀਂ, ਸੰਸਥਾਵਾਂ ਦੀਆਂ ਸੰਸਥਾਵਾਂ ਦੀਆਂ
ਅਗਰ ਮੰਗ ਮੇਰੀ ਤਾਂ ਕੋਈ ਵੀ ਨਹੀਂ ਹੈ। ਮੈਂ ਨਹੀਂ ਚਾਹੁੰਦਾ ਮੈਨੂੰ ਮੈਂ ਨਹੀਂ ਚਾਹੁੰਦਾ ਮੈਨੂੰ ਪੱਕਾ ਕਰੋ ਜਾਂ ਕੰਟਰੈਕਟ, ਮੈਨੂੰ ਨਹੀਂ ਹੈ ਇੰਨਾ, ਮੈਨੂੰ ਨਾ ਲਾਲਚ ਇਸ ਚੀਜ਼ ਦਾ। ਮੈਨੂੰ ਸਿਰਫ ਇੱਕ, ਮੈਂ ਜਨਤਾ ਲਈ ਬੋਲ ਰਿਹਾ ਸੀਗਾ ਕਿ ਵੀ ਇੱਕ ਨਾਰਮਲ ਤੁਸੀਂ ਸਿਰਫ ਵਾਸ਼ਰੂਮ, ਬਸ ਹੋਰ ਕੁਝ ਨਹੀਂ, ਮੈਨੂੰ ਵਾਸ਼ਰੂਮ ਦੇ ਦਿਓ ਜਨਤਾ ਨੂੰ। ਮੈਂ ਬਰਨਾਲੇ ਵੀ ਡਿਊਟੀ ਕਰਦਾ, ਮਲੇਰਕੋਟਲਾ ਆਈ- ਅ, ਮਲੇਰਕੋਟਲਾ ਸਿਵਲ ਹਸਪੀਟਲ ਜਾਣਾ, ਉਧਰ ਦੇ ਵੀ ਵਾਸ਼ਰੂਮ ਹੈ ਨਾ, ਮੈਂ ਕੱਲ ਵੀ ਜਾ ਕੇ ਆਇਆ ਮਲੇਰਕੋਟਲੇ, ਸਾਫ ਸੁਥਰੇ ਵਾਸ਼ਰੂਮ ਬਣੇ ਨੇ ਉੱਥੇ। ਇੱਥੇ ਹੀ ਕਿਉਂ ਨਹੀਂ ਆ ਵਾਸ਼ਰੂਮ? ਬਰਨਾਲੇ ਜੇ- ਜੇ ਉੱਥੇ ਗਿਆ ਸਿਵਲ ਹਸਪੀਟਲ, ਉੱਥੇ ਵੀ ਬਾਥਰੂਮ ਵਧੀਆ ਬਣੇ ਨੇ, ਇੱਥੇ ਹੀ ਨਹੀਂ ਬਾਥਰੂਮ ਬਣੇ ਨੇ।
ਵੀਰੇ, ਇੱਥੇ ਵੀਲ ਚੇਅਰ ਅੱਜ ਅਹ, ਕੋਈ ਐਮਰਜੈਂਸੀ ਜਾਂਦਾ, ਵੀਲ ਚੇਅਰ ਨਹੀਂ ਆ।
ਵੀ ਵੀਲ
ਵੀਲ ਚੇਅਰ ਇੱਕ ਨਵੀਂ ਪਈ ਹੈ ਜਿਹੜੇ ਲਿਫਾਫੇ ਤੱਕ ਨਹੀਂ ਉਤਰੇ, ਉਹਦੇ ਚੱਕੇ ਗਲ ਗਏ ਅੱਜ।
ਵੀਲ ਚੇਅਰ ਮੈਂ ਕਹਿੰਦਾ ਤੁਸੀਂ ਹਲੇ ਜਾਓ ਸਟੋਰ 'ਚ ਜਾ ਕੇ ਦੇਖ ਲਿਓ ਵੀਲ ਚੇਅਰ ਕਿੰਨੀਆਂ ਪਈਆਂ ਨੇ ਤੇ ਬਾਹਰ ਦੇਖ ਲਿਓ ਕਿੰਨੀਆਂ ਪਈਆਂ ਨੇ, ਤੁਹਾਨੂੰ ਕੋਈ ਵੀ ਨਹੀਂ ਦਿਖਣੀ ਬਾਹਰ ਦੇ ਸਟੋਰ 'ਚ ਸਾਰੀਆਂ ਦਿਖ ਜਾਣਗੀਆਂ।
ਅੱਛਾ ਜੀ। ਇਹ ਟੋਟਲ ਵੀਲ ਚੇਅਰ ਕਿੰਨੀ ਹੋਊਗੀ ਇੱਥੇ?
ਇਹ ਨਹੀਂ ਪਤਾ ਮੈਨੂੰ, ਇਸ ਬਾਰੇ ਨੌਲੇਜ ਨਹੀਂ ਹੈ ਤੁਹਾਨੂੰ।
ਪਰ ਯਾਨੀ ਕਿ ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਣ ਨੂੰ ਹੋਰ।
ਸਭ ਕੁਝ ਦੇਖੋ, ਹੁਣ ਆਪਾਂ ਇੱਥੇ ਜਿਹੜਾ ਵੀਲ ਚੇਅਰ ਵਾਲਾ ਮਾਮਲਾ, ਉਧਰ ਨਾ ਆਪਾਂ ਨੂੰ ਕਦੇ ਲੋੜ ਪਈ, ਨਾ ਮੈਨੂੰ ਕੁਝ ਪਤਾ। ਮੈਨੂੰ ਜਨਤਾ ਨੂੰ ਲੈ ਕੇ ਮੈਨੂੰ ਵਾਸ਼ਰੂਮ ਦਾ ਸੀ, ਉਹਦੀ ਮੇਰੇ ਅੰਦਰ ਸਵੇਰ ਦੀ ਭੜਾਸ ਸੀ।
ਪੁਰਾਣੇ ਸਮੇਂ ਤੋਂ ਕੰਮ
ਮੈਂ ਚਾਹੁੰਦਾ ਸੀ ਮਾਨ ਸਾਹਿਬ ਮੈਨੂੰ ਗੱਲ ਕਰਨ ਤੇ ਮੈਂ ਉਹਨਾਂ ਨੂੰ ਖੁਦ ਦੱਸਾਂ ਵੀ ਇੱਥੇ ਵਾਸ਼ਰੂਮ ਨਹੀਂ ਹੈਗਾ। ਪਰ ਦੇਖੋ, ਮੈਂ ਮਾੜੀ ਨਾ ਬੇਲੀ, ਮੈਂ ਕੁਝ ਨਹੀਂ ਕਹਿ ਸਕਦਾ ਸਰਕਾਰਾਂ ਦੇ।
ਪੁਰਾਣੇ ਸਮੇਂ ਤੋਂ ਕੰਮ
ਮੈਂ ਸਰਕਾਰ ਨੂੰ ਨਹੀਂ ਲੈਣਾ, ਮੈਂ ਬੰਦਾ ਦੇਖਦਾ, ਬੰਦਾ ਵਧੀਆ ਹੋਣਾ ਚਾਹੀਦਾ। ਬੰਦੇ ਨੇ ਕੰਮ ਕਰਨਾ, ਸਰਕਾਰ ਕਿਸੇ ਨੇ ਕੰਮ ਨਹੀਂ ਕਰਨਾ।
ਵਧੀਆ ਨੇ bhagwant maan ਸਾਹਿਬ।
ਬੰਦਾ ਬੰਦਾ ਵਧੀਆ ਹੋਣਾ ਚਾਹੀਦਾ। bhagwant maan ਹੁਣ ਦੇਖੋ, ਇਹਨਾਂ ਨੇ ਸੰਗਰੂਰ 'ਚ ਬਹੁਤ ਵਧੀਆ ਕੰਮ ਕੀਤਾ। ਇਹ ਮੈਂ ਇੱਥੋਂ ਵੀ ਬੈਸਟ ਆ ਕਿ ਕੀਤਾ ਇਹਨਾਂ ਨੇ। ਹਰ ਪਾਸੇ ਇਹਨਾਂ ਨੇ ਐਸਐਸਐਫ ਚਲਾਈ, ਪੁਲਿਸ ਸੁਰੱਖਿਆ ਜਿਹੜੀ ਚਲਾਈ ਆ, ਬਹੁਤ ਵਧੀਆ ਚਲਾਈ। ਮੈਨੂੰ ਵੀ ਲੋੜ ਪਈ ਸੀ, ਉਹਨੇ ਆਏ ਮੇਰੇ ਕੋਲ, ਬਹੁਤ ਵਧੀਆ। ਕਿਸੇ ਨਾ ਪਾਸੇ ਤਾਂ ਜੋ ਬਹੁਤ ਵਧੀਆ ਕਰ ਰਹੇ ਹੋ, ਪਰ ਜੇ ਤੁਸੀਂ ਮਿਡਲ ਜਿਹੜੇ ਥੱਲੇ ਤੁਹਾਡੇ ਬੰਦੇ ਕੰਮ ਕਰ ਰਹੇ, ਉਹਨਾਂ ਤੇ ਤਾਂ ਆਰਡਰ ਲਾਓ, ਸਟਿੱਕ ਪੂਰਾ ਦੇਖੋ, ਧਿਆਨ ਰੱਖੋ। ਕਿਉਂਕਿ ਮਾਨ ਸਾਹਿਬ ਨੂੰ ਤਾਂ ਬਸ ਲਿਖ ਲਿਖ ਕੇ ਦੇਤਾ ਸੀ, ਆਹ ਕਰਾਤਾ ਜੀ ਉੱਥੇ। ਮਾਨ ਸਾਹਿਬ ਨੇ ਕਿਹੜਾ ਖੁਦ ਜਾ ਕੇ ਦੇਖਿਆ ਹਲੇ। ਅੱਜ ਆਏ ਆ, ਉਹਨਾਂ ਨੇ ਵੀ ਸਿਰਫ ਆਪਣਾ ਉਦਘਾਟਨ ਜਿਹੜਾ ਕਰਨ ਆਏ ਸੀ, ਉਹ ਕਰਕੇ ਚਲੇ ਗਏ। ਅਗਰ ਉਹ ਡੀਪਲੀ ਨਾਰਮਲ ਜਨਤਾ ਨੂੰ ਇੱਕ ਸਟੇਜ ਹੀ ਲਾਉਂਦੇ, ਉੱਥੇ ਬਹਿ ਕੇ ਸੁਣਦੇ ਪੂਰੀ ਨਾਰਮਲ ਜਨ ਨਾਰਮਲ ਜਨਤਾ ਨੇ ਇੰਨਾ ਭੜਕ ਭੜਕ ਕੇ ਦੱਸਣਾ ਸੀ ਨਾ ਉਹਨਾਂ ਨੂੰ, ਉਹ ਸੁਣ ਕੇ ਹੈਰਾਨ ਹੋ ਜਾਂਦੇ ਵੀ ਇੱਥੇ ਇਹ ਚੀਜ਼ਾਂ ਹੈਗੀਆਂ।
ਸੋ ਲੱਗਦਾ ਕੋਈ ਜਨਤਾ ਦੀ ਸਰਕਾਰ ਕਦੀ ਆਏਗੀ?
ਇਹ ਚੀਜ਼ ਜਨਤਾ, ਮੈਂ ਦੱਸ ਮੈਂ ਦੱਸ ਦਿੰਦਾ ਤੁਹਾਨੂੰ, ਅੱਜ ਦੇ ਟਾਈਮ ਦੇ ਵਿੱਚ ਸਿਰਫ ਪੈਸੇ ਦੀ ਸਰਕਾਰ ਆ। ਨੌਰ ਹੁਣ ਮੇਰਾ- ਮੈਂ ਦੱਸਦਾ, ਅੱਜ ਮੈਨੂੰ ਕਹਿ ਦੇਣ ਵੀ ਤੈਨੂੰ ਕਾਉਂਸਲਰ ਬਣਾ ਦਿੰਨੇ ਆ, ਮੈਨੂੰ ਇੰਨਾ ਪੈਸਾ ਆ ਜਾਣਾ, ਮੈਂ ਚੱਕ ਕੇ ਉੱਧਰ ਹੋ ਜਾਣਾ ਵਾ। ਮੈਨੂੰ ਕਹਿ ਦੇਣ ਉਹ ਕਰ ਦੇਣੇ, ਆ ਕਰ ਦੇਣੇ। ਜਿਹਦੇ ਦਿਲ ਦੇ ਵਿੱਚ ਸਾਫ ਇਮਾਨਦਾਰੀ ਆ ਨਾ, ਉਹ ਬਹੁਤ ਤੁਹਾਨੂੰ ਘੱਟ ਲੋਕ ਮਿਲਣਗੇ, ਸੌ ਦੇ ਵਿੱਚੋਂ ਇੱਕ ਦੋ ਮਸਾਂ ਹੀ ਮਿਲਣਗੇ, ਮੈਂ ਕਹਿੰਦਾ।
ਸੋ।